ਦੋ ਰੁਪਏ ਫੁੱਟ ਟਾਇਲ, ਦੋ ਰੁਪਏ ਫੁੱਟ ਟਾਇਲ, ਦੋ ਰੁਪਏ ਫੁੱਟ ਟਾਇਲ।
ਉਹ ਬਾਈ ਜੀ, ਕਿਹੜੀ ਕਬਾੜ ਜੀ ਦੀ ਗੱਲ ਕਰੀ ਜਾਂਦੇ? ਛੱਡੋ, ਇਹ ਜਮਾਨੇ ਲੰਘ ਗਏ ਆ, ਇਹ ਨਹੀਂ ਲੈਣੀਆਂ। ਇੱਥੇ ਗੱਲ ਕਰੋ ਹਨਾ, ਆ ਜਿਹੜੀਆਂ ਬਾਜ਼ਾਰ ਦੇ ਵਿੱਚ ਸੌ ਸੌ ਰੁਪਏ ਫੁੱਟ ਵੱਡੇ ਵੱਡੇ ਸਾਈਜ਼ ਮਿਲਦੇ, ਇਹਦਾ ਰੇਟ ਦੱਸੋ ਮੈਨੂੰ।
ਇਹਦੇ ਰੇਟ ਤੇ ਵੀ ਗੋਰਾ ਟਾਇਲ ਤੇ ਦੀਵਾਲੀ ਆਫਰ ਚੱਲ ਰਿਹਾ ਸਰ, ਤੀਹ ਰੁਪਏ ਫੁੱਟ ਦੇ ਵਿੱਚ,
ਤੀਹ ਰੁਪਏ ਫੁੱਟ ਦੇ ਵਿੱਚ।
ਤੀਹ ਰੁਪਏ ਫੁੱਟ ਦੇ ਵਿੱਚ ਬੱਤੀ ਚੌਂਹਠ ਦੀ। ਇੱਧਰ ਗੱਡੀ ਦੇਖੋ ਤੁਸੀਂ, ਲੋਡਿੰਗ ਹੋਈ ਜਾਂਦੀ ਹੈ ਜੀ।
ਬਾਈ ਜੀ, ਬਾਈ ਜੀ, ਪਹਿਲਾਂ ਆਪਣਾ ਚੈੱਕ ਕਰ ਲਓ ਕੰਪਿਊਟਰ ਕਮਾਂਡਰ, ਸੌ ਰੁਪਏ ਫੁੱਟ ਚੱਲਦਾ ਬਾਜ਼ਾਰ 'ਚ ਰੇਟ।
ਭਾਜੀ, ਸੌ ਰੁਪਏ ਫੁੱਟ ਵਾਲੀ ਟਾਇਲ, ਗੱਡੀਆਂ ਲਾਈਵ ਦੇਖੀ ਚਲੋ, ਉਧਰ ਵੀ ਗੱਡੀਆਂ ਲੋਡ ਹੋ ਰਹੇ ਨੇ, ਇੱਧਰ ਵੀ।
ਰੰਗ ਰੰਗ ਇੱਕੋ ਹੀ ਆ।
ਉਹ ਭਾਜੀ, ਗੱਲਾਂ ਕਿਹੜੀਆਂ ਕਰਦੇ ਹੋ ਤੁਸੀਂ? ਡਿਜ਼ਾਈਨ ਦੇਖੋ ਤੁਸੀਂ, ਬੱਤੀ ਚੌਂਹਠ ਵੱਡਾ ਸਾਈਜ਼ ਢਾਈ ਇਹ ਵਾਲੇ ਲੱਗੇ ਹੋਏ ਆ, ਮਨਪਸੰਦ ਦੇ ਲਾਈਵ ਚਲਾਈ ਹੋਈ ਆ ਨਾ ਤੁਸੀਂ।
ਆ ਆ ਵੀ ਆ ਆ ਵੀ। ਹਾਂਜੀ ਬਾਈ ਜੀ, ਇਹਦਾ ਵੱਡੇ ਹੋਟਲਾਂ 'ਚ, ਵੱਡੇ ਘਰਾਂ 'ਚ ਲੱਗਦੀਆਂ, ਤੀਹ ਰੁਪਏ 'ਚ ਦੇ ਰਹੇ ਹੋ।
ਭਾਜੀ, ਤੁਹਾਡੇ ਘਰ ਹੋਟਲ ਵਰਗੇ ਬਣਾਉਣੇ ਆ ਸਿਰਫ ਤੀਹ ਰੁਪਏ ਫੁੱਟ ਦੇ ਵਿੱਚ,
ਦੇਖੋ, ਬਾਜ਼ਾਰ 'ਚ ਸੌ ਰੁਪਏ, ਗੋਰਾ ਟਾਇਲ ਰਾਮਪੁਰਾ ਫੂਲ ਤੇ ਤੀਹ ਰੁਪਏ।
ਸਿਰਫ ਤੀਹ ਰੁਪਏ ਫੁੱਟ ਦੇ ਵਿੱਚ।
ਅੱਛਾ ਬਾਈ, ਸਟਾਕ ਸਟੂਕ ਹੈਗਾ ਤਾਂ ਆਪਣੇ ਕੋਲ?
ਭਾਜੀ, ਗੱਲ ਕਰਦੇ ਹੋ ਸਟਾਕ ਦੇ ਵਿੱਚ ਖੜ ਕੇ ਗੱਲ ਤੁਸੀਂ ਕਰੀ ਜਾਂਦੇ ਹੋ ਸਟਾਕ ਦੀ। ਦੇਖੋ, ਫਰੈਸ਼ ਸਟਾਕ ਪਿਆਗਾ, ਜਿੰਨਾ ਮਰਜ਼ੀ ਚੱਕ ਲਓ, ਸਿਰਫ ਤੀਹ ਰੁਪਏ ਫੁੱਟ ਦੇ ਵਿੱਚ। ਇੱਧਰ ਦੇਖੋ, ਢੇਰ ਲੱਗੇ ਹੋਏ ਆ ਤੀਹ ਰੁਪਏ ਫੁੱਟ ਦੇ ਵਿੱਚ।
ਬਾਈ ਜੀ, ਆ ਆ ਵੀ ਬੜਾ ਸੋਹਣਾ ਹੈਗਾ। ਅੱਛਾ, ਮੈਨੂੰ ਆ ਵੀ ਦੱਸੋ, ਆ ਵੀ ਬਹੁਤ ਸੋਹਣਾ, ਇਹ ਵੀ ਤੀਹ ਰੁਪਏ ਦੇ ਵਿੱਚ।
ਭਾਜੀ, ਤੁਹਾਨੂੰ ਪਤਾ ਹੈਗਾ ਨਾ, ਗੋਰਾ ਟਾਇਲ ਤੇ ਸਾਈਜ਼ ਇੱਕ, ਰੇਟ ਇੱਕ, ਲੈ ਜਾਓ ਬਸ, ਡਿਜ਼ਾਈਨ ਜਿਹੜਾ ਮਰਜ਼ੀ ਹੋਵੇ। ਦੇਖੋ, ਸਟਾਕ ਫੁੱਲ ਕਰ ਰੱਖਿਆ ਗਿਆ ਤੀਹ ਰੁਪਏ ਫੁੱਟ ਦੇ ਵਿੱਚ। ਦੇਣਾ ਮੈਂ ਦੀਵਾਲੀ ਤੋਂ ਪਹਿਲਾਂਗਾ, ਇਹ ਨਾ ਹੋਵੇ ਸਰ ਵੀਡੀਓ ਤੁਹਾਡੀ ਚੱਕ ਕੇ ਮੇਰੇ ਕੋਲੇ ਬਾਅਦ ਚ ਆ ਜਾਣਾ।
ਦੇਖੋ, ਤੁਸੀਂ ਹੋਰ ਕਿਤੇ ਜਾਂਦੇ ਹੋ, ਛੋਟੇ ਛੋਟੇ ਸਾਈਜ਼ ਵੀ ਇੰਨੇ ਰੇਟ 'ਚ ਨਹੀਂ ਮਿਲਦੇ, ਵੱਡੇ ਵੱਡੇ ਸਾਈਜ਼ ਗੋਰਾ ਟਾਇਲ ਨੇ ਤੀਹ ਰੁਪਏ ਫੁੱਟ ਕਰਦੇ। ਦੀਵਾਲੀ ਤੋਂ ਪਹਿਲਾਂ ਪਹਿਲਾਂ ਤੁਹਾਡੇ ਪੰਜ ਮਾਲੇ ਦਾ ਘਰ ਆ, ਦਸ ਮਾਲੇ ਦਾ ਘਰ ਆ, ਭਾਵੇਂ ਇੱਕ ਕਨਾਲ ਦੀ ਕੋਠੀ ਆ ਜਾਓ, ਵੱਡਾ ਸਾਈਜ਼ ਤੀਹ ਰੁਪਏ 'ਚ ਲੈ ਜਾਓ, ਜਿਹੜਾ ਸੌ ਰੁਪਏ ਫੁੱਟ ਦੇ ਵਿੱਚ ਬਾਜ਼ਾਰ 'ਚ ਮਿਲਦਾ।
ਤੀਹ ਰੁਪਏ ਫੁੱਟ ਦੇ ਵਿੱਚ ਤੁਹਾਨੂੰ ਦੋ ਬਾਈ ਦੋ ਨਹੀਂ ਮਿਲਣੀ, ਪਰ ਗੋਰਾ ਟਾਇਲ ਤੇ ਆ ਜਾਓ, ਤੁਹਾਨੂੰ ਬੱਤੀ ਚੌਂਹਠ ਦੇ ਵੱਡੇ ਵੱਡੇ ਸਾਈਜ਼ ਦਵਾਂਗੇ। ਸਟਾਕ ਦੇ ਨਾਲ ਬੈਠੇ ਆ ਜੀ, ਲੋਡਿੰਗ ਹੋ ਰਹੀ ਆ ਦੇਖੋ
ਆਹ ਤੁਸੀਂ ਦੇਖੋ ਵੀ ਲੋਕ ਤਾਂ ਫਾਇਦਾ ਲੈਣ ਲੱਗ ਪਏ ਦੀਵਾਲੀ ਤੋਂ ਪਹਿਲਾਂ ਪਹਿਲਾਂ। ਆਹ ਦੇਖੋ, ਇੱਧਰ ਵੀ ਗੱਡੀਆਂ ਭਰ ਭਰ ਜਾਈ ਜਾਂਦੀਆਂ, ਇੱਧਰ ਵੀ ਗੱਡੀ ਭਰ ਭਰ ਕੇ ਜਾਈ ਜਾਂਦੀ ਆ। ਉਧਰ ਦੇਖੋ ਰੰਗ, ਜਿਹੜਾ ਮਰਜ਼ੀ ਰੰਗ ਲੈ ਜਾਓ। ਆਹ ਦੇਖੋ ਕਿੰਨਾ ਸੋਹਣਾ ਰੰਗ ਆ, ਇਹ ਵੀ ਤੀਹ ਰੁਪਏ ਫੁੱਟ ਦੇ ਵਿੱਚ ਦੇ।
ਤੀਹ ਰੁਪਏ ਫੁੱਟ ਦੇ ਵਿੱਚ ਜੀ।
ਭਾਜੀ, ਇਹਨੇ ਟੁੱਟੀ ਨਹੀਂ ਟਾਇਲ।
ਇਹ ਨਹੀਂ ਟੁੱਟਦੀਆਂ ਜੀ, ਟਾਇਲਾਂ ਨਹੀਂ ਟੁੱਟਦੀਆਂ। ਲੈ ਜੋ ਤੀਹ ਰੁਪਏ ਫੁੱਟ ਦੇ ਵਿੱਚ ਲਾ ਲਓ, ਬਾਅਦ ਚ ਨਾ ਆਖਿਓ ਗੋਰਾ ਟਾਇਲ ਦੇ ਆਫਰ ਲੰਘ ਗਏ ਹੱਥੋਂ।
ਭਾਜੀ, ਦੱਸ ਤਾਂ ਦਿਓ ਆਉਣਾ ਕਿੱਥੇ ਕੋ, ਸੌਖੇ ਤਰੀਕਾ ਸਹੀ ਦੱਸੋ ਨਾ।
ਭਾਜੀ, ਸੌਖਾ ਤਰੀਕਾ ਹੈਗਾ, ਤੁਸੀਂ YouTube ਤੇ ਜਾਓ, Instagram ਤੇ ਜਾਓ, Facebook ਤੇ ਜਾਓ, ਗੋਰਾ ਟਾਇਲ ਸਟੋਰ ਚੈਨਲ ਨੂੰ ਸਰਚ ਕਰੋ। ਉਤੇ ਅਸੀਂ ਹਰ ਰੋਜ਼ ਨਵੀਂ ਨਵੀਂ ਵੈਰਾਈਟੀ ਲੈ ਕੇ ਆ ਰਹੇ ਹਾਂ, ਨਵੇਂ ਨਵੇਂ ਸਾਈਜ਼ ਲੈ ਕੇ ਆ ਰਹੇ ਹਾਂ ਤੇ ਨਵੇਂ ਨਵੇਂ ਆਫਰ ਲੈ ਕੇ ਆ ਰਹੇ ਹਾਂ ਰੇਟਾਂ ਦੇ ਨਾਲ ਜੀ।
ਦੇਖੋ, ਛੇਤੀ ਤੁਸੀਂ ਆ ਜਾਓ, ਸਟਾਕ ਸਾਰਾ ਤਿਆਰ ਪਿਆ ਆ। ਹਰ ਘਰ ਦੀ ਸ਼ਾਨ, ਤੁਹਾਡੇ ਕਮਰੇ, ਰਸੋਈਆਂ, ਬਾਥਰੂਮ, ਛੱਤਾਂ, ਤੁਹਾਡੇ ਘਰਾਂ ਦੇ ਐਲੀਵੇਸ਼ਨ ਉਹ ਸ਼ੀਸ਼ੇ ਵਾਂਗ ਬਣ ਜਾਣੇ ਆ, ਲੱਖਾਂ ਰੁਪਈਏ ਤੁਹਾਡੇ ਬਚ ਜਾਣੇ ਆ। ਸਿਆਣੇ ਲੋਕ ਤਾਂ ਆ ਗਏ ਘਰਾਂ 'ਚ ਉੱਠ ਕੇ, ਹੁਣ ਕਿਸੇ ਬਾਜ਼ਾਰ 'ਚ ਜਾਣ ਦੀ ਲੋੜ ਨਹੀਂ, ਕਿਤੇ ਆਪਣੀ ਸਿਰ ਖੋਈ ਕਰਨ ਦੀ ਲੋੜ ਨਹੀਂ। ਗੋਰਾ ਟਾਇਲ ਰਾਮਪੁਰਾ ਫੂਲ ਆ ਜਾਓ। ਅੱਛਾ, ਇੱਕ ਗੱਲ ਹੋਰ, Facebook, Instagram, YouTube channel Gora Tile ਦੇ, ਇਹਨਾਂ ਨੂੰ ਫੋਲੋ ਸਬਸਕ੍ਰਾਈਬ ਕਰ ਲਓ। ਰੋਜ਼ ਦੀ ਨਵੀਂ ਨਵੀਂ ਅਪਡੇਟ ਮਿਲਦੀ, ਕਿਉਂਕਿ ਇੱਥੇ ਹਰ ਰੋਜ਼ ਨਵੀਂ ਆਫਰ ਮਿਲਦੀ ਆ। ਦੀਵਾਲੀ ਤੋਂ ਪਹਿਲਾਂ ਤੁਹਾਡੇ ਕੱਚੇ ਘਰ ਪੱਕੇ ਬਣਨਗੇ, ਲੱਖਾਂ ਰੁਪਈਏ ਤੁਹਾਡੇ ਬਚਣਗੇ। ਛੇਤੀ ਆ ਜਾਓ ਰਾਮਪੁਰਾ ਫੂਲ। ਕਹਿਣਾ
ਫੀਲ ਦਾ ਲਗਜ਼ਰੀ ਗੋਰਾ ਟਾਇਲ,
ਲਓ, ਫੀਲ ਦਾ ਲਗਜ਼ਰੀ ਗੋਰਾ ਟਾਇਲ, ਹਰ ਘਰ ਦੀ ਸ਼ਾਨ ਗੋਰਾ ਟਾਇਲ।
ਗੋਰਾ ਟਾਇਲ।
ਕੈਮਰਾਮੈਨ ਸੁਖਨੰਦਨ ਨਾਲ ਹਰਦੀਪ ਸਿੰਘ ਤੱਗੜ, Saanjh Tv, Rampura Phul.